ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਛੇ ਸੌ ਇਕਵੰਜਾ ਅੰਗ ਤੇ ਸ਼ਬਦ ਉਚਾਰਨ ਕਰਦੇ। ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੇ ਆਏ। ਸਤਸੰਗੀ ਇੱਕ ਪੰਕਤੀ ਚ ਨਿਰਣਾ ਕਰ ਦਿੱਤਾ ਗੁਰੂ ਅਮਰਦਾਸ ਜੀ ਮਹਾਰਾਜ ਨੇ। ਗੁਰ ਸੇਵਾ, ਸ਼ਬਦ ਦੀ ਸੇਵਾ ਤੇ ਸੁਖ ਉਪਜੇ। ਕਹਿੰਦੇ ਸੁੱਖ ਜੰਮ ਪੈਂਦਾ ਹੈ, ਸੁੱਖ ਪੈਦਾ ਹੋ ਜਾਂਦਾ ਹੈ। ਸਤਸੰਗੀ ਅੰਨ ਕਿੱਥੋਂ ਪ੍ਰਾਪਤ ਹੁੰਦਾ ਹੈ? ਬੀਜਣ ਦੇ ਨਾਲ। ਬੀਜ ਬੀਜਦੇ ਆ, ਖੇਤ ਭਰ ਜਾਂਦਾ ਹੈ, ਘਰ ਭਰ ਜਾਂਦਾ ਹੈ, ਕਿੰਨੇ ਗੁਣਾ ਜੰਮਦਾ ਹੈ। ਦੇਖੀਏ, ਬੀਜ ਵੀਹ ਤੀਹ ਕਿਲੋ ਪਾ ਕੇ ਵੀਹ ਤੀਹ ਕੁਆਂਟਲ ਬਣ ਜਾਂਦਾ ਹੈ। ਵੱਧਦਾ ਬਹੁਤ ਹੈ। ਸਭ ਤੋਂ ਵੱਧ ਵਧਣ ਵਾਲੀ ਚੀਜ਼ ਜੇ ਸੰਸਾਰ 'ਚ ਹੈ ਤਾਂ ਬੀਜ ਹੈ, ਮੂਲ ਹੈ। ਇਹ ਮੂਲ ਬਾਬੇ ਨਾਨਕ ਨੇ ਰੱਬ ਕੋਲੋਂ ਲੈ ਕੇ ਆਂਦਾ। ਇਹ ਬੀਜਿਆ, ਇਹਦੀ ਸੇਵਾ ਕੀਤੀ। ਇਹ ਕਿਸ ਤਰ੍ਹਾਂ ਬੀਜਿਆ ਜਾਂਦਾ ਹੈ? ਇਹਦੀ ਸੇਵਾ ਕੀਤੀ ਜਾਂਦੀ ਹੈ। ਕਿਸ ਦੀ? ਗੁਰ ਦੀ, ਸ਼ਬਦ ਦੀ। ਸਤਿ ਸੰਗਤ ਜੇ ਹੁਣ ਬੀਜ ਹੋਊ ਤਾਂ ਹੀ ਬੀਜਾਂਗੇ ਖੇਤੀ ਜਾ ਕੇ। ਟਰੈਕਟਰ ਦੇ ਕੇ ਚਲਿਆ ਗਿਆ, ਬੀਜ ਘਰ ਨਹੀਂ ਦਿਖਦਾ ਹੀ ਹੈ, ਟਰੈਕਟਰ ਚੱਲਦਾ ਖੇਤ 'ਚ। ਜਦੋਂ ਤੱਕ ਸਾਡੇ ਕੋਲ ਇਸ ਤਰ੍ਹਾਂ ਹੀ ਸ਼ਬਦ ਨਹੀਂ ਹੈ, ਅਸੀਂ ਕਿਹਦੀ ਸੇਵਾ ਕਰਾਂਗੇ, ਕੀ ਬੀਜਾਂਗੇ? ਲੇਕਿਨ ਜਦੋਂ ਸੇਵਾ ਕੀਤੀ ਸ਼ਬਦ ਦੀ, ਗੁਰ ਸੇਵਾ, ਹੋਰ ਸਾਰੀਆਂ ਸੇਵਾ ਝੂਠੀਆਂ ਹੋ ਗਈਆਂ, ਕੋਈ ਸੇਵਾ ਨਹੀਂ ਕੰਮ ਕਰਦੀ ਹੋਰ। ਸ਼ਬਦ ਦੀ ਸੇਵਾ, ਗੁਰ ਸੇਵਾ ਤੇ ਸੁਖ ਉਪਜੇ, ਸੁੱਖ ਪੈਦਾ ਹੋ ਗਿਆ, ਫਿਰ ਦੁੱਖ ਨਾ ਲੱਗੇ ਆਏ। ਕਹਿੰਦੇ ਫਿਰ ਆ ਕੇ ਦੁੱਖ ਨਹੀਂ ਲੱਗਦਾ। ਆਪਾਂ ਨੂੰ ਦੁੱਖ ਲੱਗਿਆ ਕਿਉਂ ਹੈ? ਆਪਾਂ ਸ਼ਬਦ ਦੀ ਸੇਵਾ ਨਹੀਂ ਕੀਤੀ।
ਇੱਧਰ ਦਾ ਬਚਨ ਹਨ ਅਟਲ ਹਨ ਜਿਹੜੇ। ਗੁਰ ਸੇਵਾ ਤੇ ਸੁਖ ਉਪਜੇ ਫਿਰ ਦੁੱਖ ਨ ਲੱਗੇ ਆਏ। ਜੰਮਣ ਮਰਨਾ ਮਿਟ ਗਿਆ। ਦੇਖੋ ਅੱਗੇ ਕਿੱਥੇ ਲੈ ਗਏ। ਜੰਮਣ ਮਰਨਾ ਮਿਟ ਗਏ, ਇਹੀ ਤਾਂ ਮਿਟਾਉਂਦੇ ਹਾਂ ਆਪਾਂ। ਇਹ ਜੰਮਣ ਮਰਨ ਦੇ ਮਿਟਾਉਣ ਵਾਸਤੇ ਤਾਂ ਹੀ ਭੋਗ ਪਾਉਂਦੇ ਆ ਮਰਨ ਤੋਂ ਬਾਅਦ। ਨਹੀਂ ਕੀ ਲੋੜ ਆ ਭੋਗ ਪਾਉਣ ਦੀ ਫਿਰ, ਕਿ ਆਵਾਗੌਣ ਤੇ ਚੱਕਰ ਤੋਂ ਬਚਾ ਲਓ ਇਹਨੂੰ। ਉਹ ਕਹਿਣ ਨਾਲ ਥੋੜਾ ਬਚਾਉਣਾ ਭਾਈ, ਕਹੀ ਜਾਈਏ ਖੇਤ 'ਚ ਕਣਕ ਜੰਮੇ ਆਵੇ, ਕਣਕ ਜੰਮੇ ਆਵੇ, ਜੰਮਣੀ ਆ ਕਿਤੇ? ਚਾਹੇ ਸਾਰੇ ਇਕੱਠੇ ਹੋ ਕੇ ਕਹੀ ਜਾਈਏ, ਸਾਰਾ ਟੱਬਰ ਬਹਿ ਜਾਈਏ ਖੇਤ 'ਚ ਜਾ ਕੇ ਕਣਕ ਜੰਮੇ ਆਵੇ, ਬੀਜ ਆਪਾਂ ਪਾਈਏ ਨਾ, ਬਹੁਤ ਬੜਾ ਇਕੱਠ ਕਰ ਲਈਏ ਖੇਤ ਦੇ ਵਿੱਚ ਕਿ ਕਣਕ ਜੰਮੇ ਆਵੇ ਬਾਬੇ ਨਾਨਕ। ਕਣਕ ਕਿੱਥੋਂ ਜੰਮਣੀ ਆ? ਜਦੋਂ ਬੀਜ ਨਾ ਪਾਵਾਂਗੇ ਤਾਂ ਕਣਕ ਜੰਮੂ। ਜੰਮਣ ਮਰਨਾ ਮਿਟ ਗਿਆ। ਕਹਿਣੇ ਨਾਲ ਨਹੀਂ ਜੰਮਣ ਮਰਨਾ ਮਿਟਣਾ, ਇਹ ਤਾਂ ਸ਼ਬਦ ਦੀ ਸੇਵਾ ਦੇ ਨਾਲ ਮਿਟਣਾ ਹੈ। ਕਮਲ ਇਹ ਨਹੀਂ ਦੱਸਦੇ ਸੰਸਾਰ ਨੂੰ ਭਾਈ ਤੁਸੀਂ ਸ਼ਬਦ ਦੀ ਸੇਵਾ ਕਰ ਲਓ। ਕਹਿੰਦੇ ਨਹੀਂ, ਤੁਸੀਂ ਭੋਗ ਪਵਾਇਓ, ਤੁਹਾਡੇ ਬੰਦੇ ਦਾ ਜੰਮਣਾ ਮਰਨਾ ਅਸੀਂ ਖਤਮ ਕਰ ਦਾਂਗੇ। ਇੱਥੇ ਦੁਨੀਆ ਟਿਕੀ ਹੈ, ਲੱਖਾਂ ਕਰੋੜਾਂ ਰੁਪਈਆ ਭੋਗਾਂ ਤੇ ਖਰਚ ਹੁੰਦਾ। ਕਦੇ ਦੇਖਿਓ ਤਾਂ ਸਹੀ, ਖੇਤ ਹੀ ਸਾਰੇ ਲੋਕਾਂ ਦੇ ਟਰੈਕਟਰ ਇਕੱਠੇ ਕਰਕੇ ਵਾਹੀ ਜਾਇਓ, ਲੇਕਿਨ ਬੀਜ ਨਾ ਪਾਇਓ, ਦੇਖਾਂ ਤੁਹਾਡਾ ਖੇਤ ਭਰ ਜੂ ਕਣਕ ਦੇ ਨਾਲ। ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕੁਸ ਨਾ ਵਸਾਏ। ਕਹਿੰਦੇ ਭਾਈ ਕਾਲ ਦਾ ਕੋਈ ਵਸਾਹ ਨਹੀਂ, ਕਦੋਂ ਤੈਨੂੰ ਕਾਲ ਨੇ ਖਾ ਲੈਣਾ, ਕੋਈ ਵਸਾਹ ਨਹੀਂ ਉਹਦਾ। ਹਰ ਸੇਤੀ ਮਨ ਰੱਬ ਰੇਹਾ। ਕਹਿੰਦੇ ਜਦੋਂ ਮਨ ਹਰ ਦੇ ਨਾਲ ਰੰਗਿਆ ਗਿਆ, ਹਰ ਸੇਤੀ ਮਨ ਰੱਬ ਰਿਹਾ, ਭਰ ਗਿਆ ਨਾਮ ਦੇ ਨਾਲ, ਸੱਚੇ ਰਿਹਾ ਸਮਾਏ। ਕਹਿੰਦੇ ਫਿਰ ਸੱਚੇ ਦੇ ਵਿੱਚੇ ਸਮਾ ਗਿਆ। ਪਹਿਲਾਂ ਰਬਿਆ, ਰੰਗ ਚੜਿਆ ਪਹਿਲਾਂ। ਨਾਨਕ ਹਉ ਬਲਿਹਾਰੀ ਤਿਨ ਕੋ। ਕਿਸ ਤੋਂ ਬਲਿਹਾਰੇ ਜਾਂਦੇ ਹਨ? ਇਹ ਵੀ ਤਾਂ ਹੁਣ ਸਮਝਣ ਵਾਲੀ ਗੱਲ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਲਿਹਾਰੇ ਕਿਸ ਤੋਂ ਜਾਂਦੇ ਹਨ, ਕਿਸ ਨੂੰ ਸ਼ਾਬਾਸ਼ ਦਿੰਦੇ ਹਨ? ਨਾਨਕ ਹਉ ਬਲਿਹਾਰੀ ਤਿਨ ਕੋ ਜੋ ਚੱਲਣ ਸਤਿਗੁਰ ਭਾਏ। ਕਹਿੰਦੇ ਜਿਹੜੇ ਸਤਿਗੁਰੂ ਦੇ ਭਾਣੇ 'ਚ ਚੱਲਦੇ ਹਨ, ਜਿਸ ਤਰ੍ਹਾਂ ਸਤਿਗੁਰੂ ਨੂੰ ਭਾਉਂਦਾ ਉਸ ਤਰ੍ਹਾਂ ਮੰਨਦੇ ਹਨ, ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ।
ਜਿਹੜੇ ਹੁਕਮ ਦੇ ਵਿੱਚ ਚੱਲਦੇ ਹਨ, ਜਿਹੜੇ ਉਹਦੀ ਰਜ਼ਾ ਦੇ ਵਿੱਚ ਰਹਿੰਦੇ ਹਨ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸਤਿ ਸਿੰਘ ਜਪਜੀ ਸਾਹਿਬ ਨੂੰ ਕੰਠ ਕਰ ਲਓ। ਜਪਜੀ ਸਾਹਿਬ ਦੇ ਅਰਥਾਂ ਦਾ ਨੂੰ ਸਮਝ ਜੋ। ਜਿਸ ਦਿਨ ਮਾਹਰ ਨੇ ਇਹ ਮਿਹਰ ਕੀਤੀ, ਬਾਬੇ ਨਾਨਕ ਨੇ ਜਪਜੀ ਸਾਹਿਬ ਸਾਨੂੰ ਸਮਝ ਪੈਣ ਲੱਗ ਗਿਆ, ਸਾਡੀ ਮੁਕਤੀ ਹੋ ਗਈ ਉਸ ਦਿਨ। ਹੋਰ ਜ਼ਿਆਦਾ ਕੋਈ ਅਟੰਬਰ ਰਚਣ ਦੀ ਲੋੜ ਨਹੀਂ, ਸਾਰਾ ਕੁਝ ਜਪਜੀ ਸਾਹਿਬ ਦੇ ਵਿੱਚ ਹੀ ਸਮਾਇਆ ਹੋਇਆ। ਨਾਨਕ ਹਉ ਬਲਿਹਾਰੀ ਤਿਨ ਕੋ ਜੋ ਚੱਲਣ ਸਤਿਗੁਰ ਭਾਏ। ਗੁਰੂ ਵੀ ਤਾਂ ਜਾਣੀ ਜਾਣਾ, ਉਹਨੂੰ ਪਤਾ ਕਿ ਸਾਰਿਆਂ ਨੇ ਚੱਲਣਾ ਨਹੀਂ, ਤਾਂ ਹੀ ਲਿਖਿਆ ਜੋ ਚੱਲਣ ਸਤਿਗੁਰ ਭਾਏ। ਮਹੱਲਾ ਤੀਜਾ। ਬਿਨ ਸਬਦੇ। ਸਤ ਸਿੰਘ ਉਹ ਗੁਰ ਨੂੰ ਨਾ ਸ਼ਬਦ ਚ ਬਦਲ ਦਿੱਤਾ ਕਿ ਕਿਤੇ ਐਵੇਂ ਤਾਂ ਨਹੀਂ, ਗਲਤ ਤਾਂ ਨਹੀਂ ਪ੍ਰਚਾਰ ਹੋ ਗਿਆ, ਕਿਤੇ ਗਲਤ ਬੀਜ ਤਾਂ ਨਹੀਂ ਪੈ ਗਿਆ ਖੇਤੀ 'ਚ। ਕਈ ਵਾਰੀ ਇੱਦਾਂ ਵੀ ਹੁੰਦਾ ਹੈ, ਬੀਜ ਗਲਤ ਪੈ ਜਾਂਦਾ ਹੈ, ਬੀਜ ਨੂੰ ਸੁਸਰੀ ਸਸਰੀ ਲੱਗੀ ਹੁੰਦੀ ਹੈ, ਜੰਮਦਾ ਹੀ ਨਹੀਂ, ਖੇਤ ਫਿਰ ਖਾਲੀ ਰਹਿ ਜਾਂਦਾ। ਇਸ ਕਰਕੇ ਪਾਤਸ਼ਾਹ ਸਮਝਾਉਂਦੇ ਹਨ, ਬਿਨ ਸ਼ਬਦੇ ਸੁੱਧ ਨਾ ਹੋਵਈ। ਕਹਿੰਦੇ ਸ਼ਬਦ ਤੋਂ ਬਿਨਾਂ ਨਹੀਂ ਸੁੱਧ ਹੋਣਾ ਭਾਈ। ਸੁੱਧ ਨਾ ਸਾਫ ਨੂੰ ਕਹਿੰਦੇ ਆ। ਕਹਿੰਦੇ ਸ਼ਬਦ ਤੋਂ ਬਿਨਾਂ ਨਹੀਂ ਸੁੱਧ ਹੋਣਾ। ਨਹਾਈ ਜਾ ਜਿਹੜਾ ਨਹਾਉਣਾ ਹੈ, ਕਰੀ ਜਾ ਪੁੰਨਦਾਨ ਜਿਹੜੇ ਕਰਨੇ ਆ, ਸੁੱਧ ਤਾਂ ਤੈਨੂੰ ਸ਼ਬਦ ਨੇ ਕਰਨਾ, ਠੀਕ ਕਿਹਨੇ ਕਰਨਾ? ਸ਼ਬਦ ਨੇ। ਬਿਨ ਸ਼ਬਦੇ ਸੁੱਧ ਨਾ ਹੋਵਈ, ਜੇ ਅਨੇਕ ਕਰੇ ਸ਼ਿੰਗਾਰ। ਇਹ ਵੀ ਤਾਂ ਮਨ ਦੇ 'ਚ ਵਹਿਮ ਹੈ ਕਿ ਇਹੋ ਜਿਹੇ ਕੱਪੜੇ ਪਾ ਕੇ ਮੈਂ ਸ਼ੁੱਧ ਹੋ ਜਾਊਂਗਾ, ਪੇਕ ਦਿਖਾ ਕੇ ਲੋਕਾਂ ਨੂੰ ਲੁੱਟ ਲੂੰਗਾ। ਇਹ ਵੀ ਤਾਂ ਵਹਿਮ ਆ ਮਨ ਦੇ 'ਚ ਕਿ ਇਹੋ ਜਿਹੇ ਕੱਪੜੇ ਪਾ ਕੇ ਮੈਂ ਇਹੋ ਜਿਹਾ ਬਾਣਾ ਪਾ ਲਿਆ, ਇਹੋ ਜਿਹੀ ਮੈਂ ਦਸਤਾਰ ਬੰਨ੍ਹ ਲਈ, ਇਹੋ ਜਿਹਾ ਮੈਂ ਦਿਖਾਵਾ ਦਿਖਾ ਦਿੱਤਾ ਕਿ ਮੈਂ ਹੁਣ ਨਿਰਮਲ ਹੋ ਗਿਆ, ਸ਼ੁੱਧ ਹੋ ਗਿਆ। ਕਹਿੰਦੇ ਨਹੀਂ ਹੋਣਾ ਭਾਈ, ਸ਼ੁੱਧ ਤਾਂ ਤੈਨੂੰ ਸ਼ਬਦ ਨੇ ਕਰਨਾ ਹੈ।
ਬਿਨ ਸਬਦੇ ਸੁੱਧ ਨਾ ਹੋਵੇ ਜੇ ਅਨੇਕ ਕਰੇ ਸ਼ਿੰਗਾਰ। ਕਹਿੰਦੇ ਅਨੇਕਾਂ ਹੀ ਸ਼ਿੰਗਾਰ ਕਰ ਲਾ, ਸ਼ੁੱਧ ਨਹੀਂ ਹੋ ਸਕਦਾ। ਸ਼ੁੱਧ ਤਾਂ ਕੇਵਲ ਤੇ ਕੇਵਲ ਸ਼ਬਦ ਨੇ ਕਰਨਾ। ਬਿਨ ਸਬਦੇ ਸੁੱਧ ਨਾ ਹੋਵੇ ਜੇ ਅਨੇਕ ਕਰੇ ਸ਼ਿੰਗਾਰ। ਪਿਰ ਕੀ ਸਾਰ ਨਾ ਜਾਣੀ। ਪਿਰ ਨਾ ਪਤੀ ਨੂੰ ਕਹਿੰਦੇ ਆ, ਖਸਮ ਨੂੰ ਕਹਿੰਦੇ ਆ। ਕਹਿੰਦੇ ਆਪਣੇ ਖਸਮ ਦੀ, ਰੱਬ ਦੀ ਸਾਰ ਨਹੀਂ ਜਾਣੀ। ਪਿਰ ਕੀ ਸਾਰ ਨਾ ਜਾਣੀ ਦੂਜੇ ਭਾਏ। ਕਹਿੰਦੇ ਦੂਜਿਆਂ ਨੂੰ ਭਾਉ ਕਰਦਾ, ਦੂਜਿਆਂ ਨੂੰ ਪਿਆਰ ਕਰਦਾ, ਸ਼ਬਦ ਨੂੰ ਨਹੀਂ ਪਿਆਰ ਕਰਦਾ। ਇਸ ਕਰਕੇ ਤੂੰ ਰੱਬ ਨੂੰ ਨਹੀਂ ਜਾਣ ਸਕਦਾ। ਪਿਰ ਕੀ ਸਾਰ ਨਾ ਜਾਣੀ ਦੂਜੇ ਭਾਏ ਪਿਆਰ। ਕਹਿੰਦੇ ਦੂਜਿਆਂ ਨੂੰ ਪਿਆਰ ਕਰਦਾ, ਇਸ ਕਰਕੇ ਤੂੰ ਰੱਬ ਨੂੰ ਨਹੀਂ ਜਾਣ ਸਕਦਾ। ਸਾ ਕੁਸੁੱਧ, ਕਹਿੰਦੇ ਉਹ ਕੁਸੁੱਧ ਹੈ। ਪਹਿਲਾਂ ਸੁੱਧ ਕਿਹਾ ਸੀ, ਹੁਣ ਕੁਸੁੱਧ ਕਹਿਤਾ। ਸੁੱਧ ਤਾਂ ਸ਼ਬਦ ਨੇ ਕਰਤੀ, ਇਹ ਜੀਵ ਆਤਮਾ ਸ਼ਬਦ ਨੇ ਸੁੱਧ ਕਰਤੀ। ਹੁਣ ਕੁਸੁੱਧ ਕਿਹੜੀ ਰਹਿ ਗਈ? ਜਿਹੜੀ ਦੂਜੇ ਨੂੰ ਪਿਆਰ ਕਰਦੀ ਹੈ, ਜਿਹੜੀ ਆਪਣੇ ਪਤੀ ਪਰਮੇਸ਼ਰ ਨੂੰ ਛੱਡ ਕੇ ਦੂਜੇ ਦੀ ਸੇਵਾ ਕਰਦੀ ਹੈ। ਸਾ ਕੁਸੁੱਧ, ਕਹਿੰਦੇ ਉਹ ਤਾਂ ਕੁਸੁੱਧ ਹੈ, ਸੁੱਧ ਨਹੀਂ ਹੋ ਸਕਦੀ। ਉਹ ਜੀਵ ਆਤਮਾ ਸੁੱਧ ਨਹੀਂ ਹੋ ਸਕਦੀ ਜਿਹੜੀ ਹੋਰ ਦੀ ਸੇਵਾ ਕਰਦੀ ਹੈ। ਜਿਹੜੀ ਸ਼ਬਦ ਦੀ ਸੇਵਾ ਕਰਦੀ ਉਹ ਸੁੱਧ ਹੋ ਜਾਂਦੀ ਹੈ। ਸਾ ਕੁਸੁੱਧ ਸਾ ਕੁਲੱਖਣੀ। ਅਸੀਂ ਕੁਲੱਖਣੀ ਉਹਨੂੰ ਕਹਿੰਦੇ ਜਿਹੜੀ ਕੁੱਲ ਤੋਂ ਬੱਚਾ ਨਾ ਜਨਮੇ, ਉਹਨੂੰ ਕੁਲੱਖਣੀ ਕਹਿੰਦੇ ਆ। ਉਹ ਤਾਂ ਕਹਿੰਦੇ ਇਹੀ ਜਿਹੀ ਔਰਤ ਹੈ, ਕੁਲੱਖਣੀ ਹੈ, ਜਿਹਦੇ ਬੱਚਾ ਨਾ ਜਨਮੇ ਨਾ, ਉਹਨੂੰ ਸੰਸਾਰ ਦੇ 'ਚ ਕੋਈ ਜਗ੍ਹਾ ਨਹੀਂ। ਲੋਕ ਉਸ ਦੇ ਦਰਸ਼ਨ ਨਹੀਂ ਕਰਨਾ ਚਾਹੁੰਦੇ। ਜਿਹਦੀ ਦੇ ਬੱਚਾ ਨਾ ਨਾ ਹੋਵੇ, ਜਿਹਦੀ ਕੁਲੁੱਕ ਕੁੱਖ ਤੋਂ ਬੱਚਾ ਬਾਲ ਪੈਦਾ ਨਾ ਹੋਵੇ, ਕਿਤੇ ਕੋਈ ਸ਼ਗਨਾਂ ਦਾ ਕੰਮ ਹੋਵੇ ਨਾ, ਉਹਨੂੰ ਨਹੀਂ ਹੱਥ ਲਾਉਣ ਦਿੰਦੇ। ਦੇਖ ਲਿਓ ਕਿਤੇ ਵਿਚਾਰ, ਜਿਹਦੇ ਬੱਚਾ ਨਾ ਨਾ ਹੋਵੇ ਉਹਨੂੰ ਕੋਈ ਸ਼ਗਨਾਂ ਦਾ ਕੰਮ, ਧੀ ਪੁੱਤ ਦਾ ਵਿਆਹ ਕਰਨਾ ਹੋਵੇ, ਉਹਨੂੰ ਨਹੀਂ ਹੱਥ ਲਾਉਣ ਦਿੰਦੇ। ਕਹਿੰਦੇ ਜੇ ਕਿਤੇ ਇਹਨੇ ਹੱਥ ਲਾਤਾ ਕੱਪੜਿਆਂ ਨੂੰ, ਸਾਡੀ ਨੂੰਹ ਸਾਡੀ ਧੀ ਦੇ ਅੱਗੇ ਬੱਚਾ ਹੀ ਨਾ ਹੋਵੇ ਜਾ ਕੇ, ਇਹਦੇ ਵਰਗੀ ਉਹ ਬਣ ਜਾਵੇ। ਕਹਿੰਦੇ ਕਿਤੇ ਜੇ ਕਿਤੇ ਇਹ ਕੁਲੱਖਣੀ ਵਾਸਤੇ ਸੰਸਾਰ ਵਿੱਚ ਕੋਈ ਜਗ੍ਹਾ ਨਹੀਂ, ਕੁਸੁੱਧ ਵਾਸਤੇ ਸੰਸਾਰ 'ਚ ਕੋਈ ਜਗ੍ਹਾ ਨਹੀਂ।
ਸਾ ਕੁਸੁੱਧ ਸਾ ਕੁਲੱਖਣੀ ਨਾਨਕ ਨਾਰੀ ਵਿੱਚ ਕੁਨਾਰ। ਕਹਿੰਦੇ ਉਹ ਨਾਰੀਆਂ 'ਚ ਨਾਰੀ ਨਹੀਂ ਹੈ, ਉਹ ਕੁਨਾਰ ਹੈ। ਉਹ ਨਾਰੀ ਨਹੀਂ ਹੈ, ਉਹ ਕੁਨਾਰ ਹੈ। ਸੱਸੀ ਕੁਨਾਰ ਕੌਣ ਹੈ? ਜਿਹੜੀ ਨਾ ਨਾਰੀ ਹੈ ਨਾ ਮਰਦ ਹੈ, ਉਹ ਕੌਣ ਹੈ? ਉਹ ਜਿਹਨੂੰ ਕਿੰਜਰ ਕਹਿੰਦੇ, ਜਿਹਨੂੰ ਹੀਜੜਾ ਕਹਿੰਦੇ, ਉਹ ਹੈ। ਉਹ ਤਾਂ ਨਾ ਉੱਧਰ ਦਾ ਰਿਹਾ ਨਾ ਉੱਧਰ ਦਾ ਰਿਹਾ। ਦੇਖੋ ਕੀ ਰਿਵਾਜ ਹੈ ਦੁਨੀਆ ਦਾ, ਜਿਹੜਾ ਹੀਜੜਾ ਜੰਮ ਪੈਂਦਾ ਉਹਨੂੰ ਘਰ ਤੋਂ ਲੈ ਜਾਂਦੇ ਆ, ਉਹਨੂੰ ਸਾਡੇ ਘਰ ਨਹੀਂ ਰਹਿਣ ਦਿੰਦੇ। ਜੇ ਉਹਨਾਂ ਨੂੰ ਪਤਾ ਲੱਗ ਜਾਵੇ ਨਾ ਹੀਜੜਿਆਂ ਨੂੰ, ਉਹ ਜਦੋਂ ਖੁਸ਼ੀ ਕਰਨ ਆਉਂਦੇ ਆ ਘਰ ਦੇ, ਇਹੀ ਕੁਛ ਦੇਖਦੇ ਆ ਪਹਿਲਾਂ ਆ ਕੇ। ਉਹ ਬੱਚੇ ਨੂੰ ਚੱਕਦੇ ਆ, ਸਾਡੇ ਕੋਲੋਂ ਲੈ ਲੈਂਦੇ ਆ ਬੱਚੇ ਨੂੰ, ਬੱਚੇ ਨੂੰ ਚੱਕ ਕੇ ਦੇਖਦੇ ਆ ਬਈ ਇਹ ਮੁੰਡਾ ਹੈ ਕਿ ਕੁੜੀ ਹੈ। ਜੇ ਉਹ ਨਾ ਹੋਵੇ ਤਾਂ ਹੀਜੜੇ ਲੈ ਜਾਂਦੇ, ਆਪਾਂ ਰੋਕ ਨਹੀਂ ਸਕਦੇ ਉਹਨੂੰ। ਕਿਤੇ ਘਮੇਰ ਹੋਵਾਂ ਕਿ ਅਸੀਂ ਇਕੱਠੇ ਹੋ ਕੇ ਰੋਕ ਲਾਂਗੇ ਹੀਜੜਿਆਂ ਨੂੰ, ਬਈ ਇਹਨੂੰ ਲੈ ਕੇ ਨਾ ਜਾਇਓ, ਉਹ ਨਹੀਂ ਰੁਕਦੇ, ਲੈ ਜਾਂਦੇ ਆ। ਹੁਣ ਉਹ ਕੌਣ ਹੈ ਜਿਹੜਾ ਸ਼ਬਦ ਦੀ ਸੇਵਾ ਨਹੀਂ ਕਰਦਾ? ਉਹ ਤਾਂ ਭਾਈ ਨਾ ਉੱਧਰ ਦਾ ਨਾ ਮਰਦ ਹੈ ਨਾ ਔਰਤ ਹੈ। ਸਾ ਕੁਸੁੱਧ ਸਾ ਕੁਲੱਖਣੀ ਨਾਨਕ ਨਾਰੀ ਵਿੱਚ ਕੁਨਾਰ। ਨਾਨਕ ਦੇ ਬਚਨ ਹਨ, ਕਹਿੰਦੇ ਉਹ ਤਾਂ ਕੁਨਾਰ ਹੈ, ਉਹ ਕੁਸੁੱਧ ਹੈ, ਉਹ ਕੁਲੱਖਣੀ ਹੈ। ਇਹ ਜੀਵਾਤਮਾ ਨੂੰ ਸਮਝਾਉਂਦੇ ਆ, ਕਹਿੰਦੇ ਇਹੀ ਜੀਵਾਤਮਾ ਤਾਂ ਭਾਈ। ਪੌੜੀ ਹਰ ਹਰ ਆਪਣੀ ਦਇਆ ਕਰ। ਕਹਿੰਦੇ ਹਰ ਦੋ ਵਾਰੀ ਲਿਖਿਆ, ਹਰ ਹਰ ਆਪਣੀ ਦਇਆ ਕਰ। ਕਹਿੰਦੇ ਰੱਬ ਆਪਣੀ ਦਇਆ, ਨਾਨਕ ਆਪਣੀ ਦਇਆ ਕਰ, ਬੇਨਤੀ ਕੀਤੀ। ਹਰ ਬੋਲੀ ਬੈਣੀ, ਰੱਬ ਬੋਲ ਪਿਆ। ਕਹਿੰਦਾ ਭਾਈ ਹਰ ਬੋਲ, ਹਰ ਦੇ ਬੈਣ ਪਾ, ਹਰ ਨੂੰ ਬੁਲਾ, ਸਿਮਰਨ ਕਰ। ਹਰ ਨਾਮ ਧਿਆਈ, ਕਹਿੰਦੇ ਹਰ ਦੇ ਨਾਮ ਨੂੰ ਧਿਆ। ਜਦੋਂ ਕਿਰਪਾ ਕਰਨ ਵਾਸਤੇ ਕਿਹਾ ਨਾ, ਰੱਬ ਨੇ ਕਿਰਪਾ ਕਰਤੀ। ਹਰ ਨਾਮ ਧਿਆਈ ਹਰ ਉਚਰਾ, ਕਹਿੰਦੇ ਹਰ ਦਾ ਉਚਾਰਨ ਕਰ। ਹਰ ਲਾਹਾ ਲੈਣੀ, ਕਹਿੰਦੇ ਹਰ ਦਾ ਇਹ ਲਾਹਾ ਲੈ ਲਾ ਭਾਈ ਤੂੰ। ਕਿਹੜਾ ਲਾਹਾ? ਹਰ ਦਾ ਸਿਮਰਨ ਕਰਨਾ, ਹਰ ਨੂੰ ਧਿਆਉਣਾ, ਰੱਬ ਨੂੰ ਯਾਦ ਕਰਨਾ, ਇਹ ਕਹਿੰਦੇ ਲਾਹਾ ਲੈ ਲਾ। ਹਰ ਨਾਮ ਧਿਆਈ ਹਰ ਉਚਰਾ, ਹਰ ਲਾਹਾ ਲੈਣੀ। ਜੋ ਜਪਦੇ, ਗੁਰੂ ਜਾਣੀ ਜਾਣੈ, ਗੁਰੂ ਬੜਾ ਬੇਅੰਤ ਹੈ ਗੁਰੂ। ਜੋ ਜਪਦੇ, ਕਹਿੰਦੇ ਜਿਹੜੇ ਜਪਦੇ ਹਨ, ਹੋਰ ਵਾਲੇ ਤਾਂ ਕਿਸੇ ਨੂੰ ਕੁਛ ਨਹੀਂ ਕਿਹਾ। ਜਿਹੜੇ ਹੋਰ ਸੇਵਾ ਕਰਦੇ ਆ, ਹੋਰ ਕਿਰਿਆ ਕਰਮ ਕਰਦੇ ਆ, ਉਹਨਾਂ ਵਾਸਤੇ ਤਾਂ ਕੁਛ ਨਹੀਂ ਕਿਹਾ। ਆ ਲੋਕ ਕਹਿੰਦੇ ਆ ਕਿ ਬੜੀ ਸੇਵਾ ਕਰਦਾ ਹੈ, ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਨਹੀਂ ਕਹਿੰਦੇ ਉਹਨਾਂ ਨੂੰ ਬਈ ਸੇਵਾ ਕਰਦਾ ਹੈ। ਉਹ ਤਾਂ ਉਹਨਾਂ ਨੂੰ ਸੇਵਾ ਕਹਿੰਦੇ ਆ ਕਰਦਿਆਂ ਨੂੰ ਜਿਹੜੇ ਸ਼ਬਦ ਦੀ ਸੇਵਾ ਕਰਦੇ, ਜਿਹੜੇ ਸਿਮਰਨ ਕਰਦੇ। ਜੋ ਜਪਦੇ ਹਰ ਹਰ ਦਿਨਸ ਰਾਤ। ਸਿੰਘ ਸਿੰਘ ਹੁਣ ਫੇਰ ਬੜੀ ਕੁੰਡੀ ਪਾਤੀ, ਹੁਣ ਦਿਨ ਰਾਤ ਵਾਲੀ ਗੱਲ ਆ ਗਈ। ਆਪਾਂ ਜਿਹੜਾ ਦੂਆ ਕੋਈ ਵੀ ਪਾਠ ਕਰਦੇ ਆ, ਦਿਨ ਰਾਤ ਦਾ ਕਰ ਹੀ ਨਹੀਂ ਸਕਦੇ। ਕਿਉਂ? ਦਿਨ ਰਾਤ ਸਾਡੇ ਕਿਹੜਾ ਹੁਣ ਯਾਦ ਆ ਉਹ? ਨਾ ਸਾਡੇ ਜਪਜੀ ਸਾਹਿਬ ਜ਼ਬਾਨੀ ਯਾਦ ਆ, ਨਾ ਸਾਡੇ ਆਨੰਦ ਸਾਹਿਬ ਜਪਜੀ ਸਾਹਿਬ ਯਾਦ ਆ, ਸਾਡੇ ਤਾਂ ਕੋਈ ਬਾਣੀ ਜਾ ਜ਼ਬਾਨੀ ਯਾਦ ਹੀ ਨਹੀਂ। ਤਾਂ ਹੀ ਦਿਨ ਰਾਤ ਆਪਾਂ ਉਹਨੂੰ ਪੜ੍ਹਾਂਗੇ ਜੇ ਸਾਡੇ ਜ਼ਬਾਨੀ ਯਾਦ ਹੈ, ਕੰਠ ਹੈ। ਇੱਧਰ ਬਚਨ ਹਨ, ਜੋ ਜਪਦੇ ਹਰ ਹਰ ਦਿਨ ਰਾਤ। ਕਿ ਬਹੁਤ ਵੱਡਾ ਇਹਦੇ 'ਚ ਭੇਦ ਛੁਪਿਆ ਹੋਇਆ ਹੈ। ਰਾਮ ਕਹਿਣ ਮੈਂ ਭੇਦ ਹੈ, ਰਾਮ ਦਾ ਕਹਿਣੇ ਵਿੱਚ ਭੇਦ ਹੈ। ਰਾਮ ਰਾਮ ਤਾਂ ਸਾਰੇ ਕਰਦੇ ਆ, ਲੇਕਿਨ ਇਹਦੇ ਵਿੱਚ ਇੱਕ ਭੇਦ ਹੈ। ਉਹ ਭੇਦ ਫਿਰ ਗੁਰੂ ਦੱਸ ਦਿੰਦਾ ਹੈ। ਕੁੰਡੀ ਜਿਹੜੀ ਹੁੰਦੀ ਹੈ ਨਾ, ਕਿੱਕਣਾ ਖੁੱਲ੍ਹਦੀ ਹੈ। ਜੋ ਜਪਦੇ ਹਰ ਹਰ ਦਿਨ ਰਾਤ, ਹਰ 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 ਰਾਮ ਰਾਮ। ਹੁਣ ਭਗਤ ਕਬੀਰ ਨੂੰ ਰਾਮ ਦੇ ਕਿਹਾ ਸੀ, ਰਾਮ ਰਾਮ ਦਾ ਸ਼ਬਦ ਦੇ ਦਿੱਤਾ, ਭਗਤ ਰਾਮਾਨੰਦ ਨੇ ਦਿੱਤਾ, ਰਾਮ ਕੇ ਰਾਮ ਕਹੋ ਦੇਤਾ ਸ਼ਬਦ। ਕਿਹਾ ਭਗਤ ਰਾਮਾਨੰਦ ਨੇ ਕਿਹਾ, ਕਹਿੰਦੇ ਕਬੀਰ ਰਾਮ ਕੇ ਰਾਮ ਕਹੋ। ਆਪਾਂ ਤਾਂ ਕਿਸੇ ਨੇ ਨਹੀਂ ਕਿਹਾ, ਆਪਾਂ ਤਾਂ ਆਪਣੀ ਮਰਜ਼ੀ ਤੇ ਲੱਗੇ ਵੇ ਹਾਂ। ਕਹੂਗਾ ਉਹ ਜਿਹੜਾ ਕਹਿਣ ਦੇ ਸਮਰੱਥ ਹੈ। ਪਾਤਸ਼ਾਹ ਬਚਨ ਕਰਦੇ ਆ, ਜੋ ਜਪਦੇ ਹਰ ਹਰ, ਕਹਿੰਦੇ ਜਿਹੜੇ ਭਾਈ ਹਰ ਹਰ ਜਪਦੇ ਹਨ ਦਿਨ ਰਾਤ। ਹੁਣ ਦਿਨ ਰਾਤ ਦੀ ਗੱਲ ਲਾਤੀ ਨਾਲ, ਆਪਣੇ ਵਾਲੇ ਦਾ ਕੰਮ ਚਲੇ ਗਿਆ ਘੜੀ ਘੰਟੇ ਵਾਲਾ, ਇੱਧਰ ਦਿਨ ਰਾਤ ਦੀ ਸ਼ਰਤ ਲਾਤੀ ਨਾਨਕ ਨੇ। ਜੋ ਜਪਦੇ ਹਰ ਹਰ ਦਿਨ ਰਾਤ ਤਿਨ ਹਉ ਕੁਰਬਾਨੀ। ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ ਜਿਹੜੇ ਦਿਨ ਰਾਤ ਜਪਦੇ ਹਨ, ਜਿਹੜੇ ਆਪਣੇ ਵਾਲੇ ਕਦੇ ਕਦਾਈ ਵਾਲੇ ਹਨ, ਇਹ ਤਾਂ ਕੱਢ ਤੇ ਲਾਈਨ ਤੇ ਬਾਹਰ, ਵੀ ਤੁਹਾਡੇ ਵਾਸਤੇ ਕੋਈ ਜਗ੍ਹਾ ਨਹੀਂ ਭਾਈ, ਸੱਚਖੰਡ ਹੀ ਤੁਹਾਡੇ ਵਾਸਤੇ ਕੋਈ ਜਗ੍ਹਾ ਨਹੀਂ। ਜੋ ਜਪਦੇ ਹਰ ਹਰ ਦਿਨ ਰਾਤ ਤਿਨ ਹਉ ਕੁਰਬਾਨੀ। ਹਉ ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਅਰਾਧਿਆ, ਕਹਿੰਦੇ ਜਿਨ੍ਹਾਂ ਨੇ ਮੇਰੇ ਸੱਚੇ ਸਤਿਗੁਰੂ ਪਿਆਰੇ ਦੀ ਆਰਾਧਨਾ ਕੀਤੀ ਹੈ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ ਤਿੰਨ ਜਨ ਦੇਖਾਂ ਨੈਣੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਮੈਂ ਉਸ ਜਨ ਨੂੰ ਆਪਣੀਆਂ ਅੱਖਾਂ ਨਾਲ ਦੇਖਾਂ, ਮੈਂ ਉਹਦੇ ਦਰਸ਼ਨ ਕਰਨੇ ਚਾਹੁੰਦਾ ਹਾਂ। ਆਪਾਂ ਨਾਨਕ ਦੇ ਦਰਸ਼ਨਾਂ ਨੂੰ ਫਿਰ ਨਾਨਕ ਕਹਿੰਦਾ ਮੈਂ ਉਹਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਕਿਸ ਦੇ? ਜਿਹੜਾ ਦਿਨ ਰਾਤ ਹਰ ਦੀ ਸੇਵਾ ਕਰਦਾ, ਨਾਮ ਦੀ ਸੇਵਾ ਕਰਦਾ, ਸ਼ਬਦ ਦੀ ਸੇਵਾ ਕਰਦਾ। ਜਿੰਨਾ ਸਤਿਗੁਰ ਮੇਰਾ ਪਿਆਰਾ ਅਰਾਧਿਆ। ਸਤਿਗੁਰੂ ਸ਼ਬਦ ਨੂੰ ਕਿਹਾ, ਸਤਿਗੁਰੂ ਸ਼ਬਦ ਹੈ।
ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ, ਇਹਨਾਂ ਮੇਰੇ ਪਿਆਰੇ ਸਤਿਗੁਰੂ ਦੀ ਆਰਾਧਨਾ ਕੀਤੀ ਹੈ। ਤਿੰਨ ਜਨ ਦੇਖਾਂ ਨੈਣੀ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਮੈਂ ਉਹਦੇ ਭਾਈ ਦਰਸ਼ਨ ਕਰਨਾ ਚਾਹੁੰਦਾ ਜਿਹੜਾ ਦਿਨ ਰਾਤ ਸ਼ਬਦ ਦੀ ਸੇਵਾ ਕਰਦਾ ਹੈ। ਕਬੀਰ ਮਨ ਤੋ ਐਸਾ ਚਾਹੀਏ ਜੈਸਾ ਗੰਗਾ ਨੀਰ, ਪਾਛੇ ਪਾਛੇ ਹਰ ਫਿਰੇ ਕਹਿਤ ਕਬੀਰ ਕਬੀਰ। ਹਰ ਲੱਭਦਾ ਫਿਰਦਾ, ਭਗਤ ਕਬੀਰ ਨੂੰ ਰੱਬ ਲੱਭਦਾ ਫਿਰਦਾ। ਅਸੀਂ ਰੱਬ ਨੂੰ ਲੱਭਦੇ ਹਾਂ, ਰੱਬ ਭਗਤ ਕਬੀਰ ਨੂੰ ਲੱਭਦਾ। ਇੱਧਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਜਨ ਨੂੰ ਲੱਭਦੇ ਫਿਰਦੇ ਹਨ ਜਿਹੜਾ ਦਿਨ ਰਾਤ ਸ਼ਬਦ ਦੀ ਸੇਵਾ ਕਰਦਾ ਹੈ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿੰਨ ਜਨ ਦੇਖਾਂ ਨੈਣੀ। ਸਹਿ ਸਿੰਘ ਹੁਣ ਜਨ ਵਾਲੀ ਗੱਲ ਆਈ ਹੈ ਵਿੱਚ। ਜਨ ਕੌਣ ਹੈ? ਜਨ ਸਾਧੂ ਸੰਤਾਂ ਨੂੰ ਕਹਿੰਦੇ ਆ। ਜਨ ਕੌਣ ਹੈ, ਸਾਧੂ ਕੌਣ ਹੈ, ਸੰਤ ਕੌਣ ਹੈ? ਜਿਹੜਾ ਦਿਨ ਰਾਤ ਸ਼ਬਦ ਦੀ ਸੇਵਾ ਕਰਦਾ ਹੈ ਉਹ ਜਨ ਹੈ, ਉਹ ਸਾਧੂ ਹੈ, ਉਹ ਭਗਤ ਹੈ। ਕਾਲੀਆਂ ਪੀਲੀਆਂ ਪੱਗਾਂ ਬੰਨ੍ਹ ਕੇ ਨਹੀਂ ਸਾਧੂ ਬਣ ਜਾਣਾ, ਇਹ ਬਾਣੇ ਪਾ ਕੇ ਨਹੀਂ ਸਾਧੂ ਸੰਤ ਬਣ ਜਾਣਾ। ਰੱਬ ਤਾਂ ਉਹਨਾਂ ਨੂੰ ਲੱਭਦਾ ਫਿਰਦਾ ਜਿਹੜੇ ਦਿਨ ਰਾਤ ਸ਼ਬਦ ਦੀ ਆਰਾਧਨਾ ਕਰਦੇ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿੰਨ ਜਨ ਦੇਖਾਂ ਨੈਣੀ, ਹਉ ਵਾਰਿਆ ਆਪਣੇ ਗੁਰ ਕੋ। ਹੁਣ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਬਚਨ ਕਰਦੇ, ਕਹਿੰਦਾ ਭਾਈ ਮੈਂ ਤਾਂ ਆਪਣੇ ਗੁਰੂ ਤੋਂ ਵਾਰੇ ਜਾਂਦਾ। ਗੁਰੂ ਕੌਣ ਹੈ? ਜਿਹਨੇ ਸਾਨੂੰ ਗੁਰ ਦਿੱਤਾ, ਜਿਹਨੇ ਸਾਨੂੰ ਸ਼ਬਦ ਦਿੱਤਾ, ਉਹ ਗੁਰੂ ਹੈ ਸਾਡਾ। ਲੇਕਿਨ ਆਪਾਂ ਕਿਹੜਾ ਗੁਰੂ ਬਣਾਇਆ? ਆਪਾਂ ਨੂੰ ਵੀ ਤਾਂ ਸੋਚਣਾ ਪਊ ਕਿ ਆਪਾਂ ਕਿੱਧਰ ਨੂੰ ਤੁਰੇ ਪਏ ਹਾਂ, ਆਪਾਂ ਕਦੋਂ ਹਾਲੇ ਮੋੜਾ ਕੱਟਣਾ ਇੱਧਰ ਨੂੰ ਬਾਬੇ ਨਾਨਕ ਕੰਨੀ ਨੂੰ। ਹਉ ਵਾਰਿਆ ਆਪਣੇ ਗੁਰ ਕੋ, ਜਿਨ ਹਰ ਮੇਰਾ ਸੱਜਣ ਮੇਲਿਆ ਸੈਣੀ। ਕਹਿੰਦੇ ਜਿਹਨੂੰ ਮੇਰਾ ਰੱਬ ਜੀ ਨੇ ਮੈਨੂੰ ਮਿਲਾ ਦਿੱਤਾ, ਸੱਜਣ ਮਿਲਾ ਦਿੱਤਾ। ਸੱਜਣ ਸੱਚਾ ਪਾਤਸ਼ਾਹ, ਜਿਹੜਾ ਸੱਜਣ ਹੈ ਮੇਰਾ ਪਾਤਸ਼ਾਹ ਹੈ, ਲਿਖ ਦਿੱਤਾ ਬਾਣੀ ਦੇ ਵਿੱਚ ਸੱਜਣ ਸੱਚਾ ਪਾਤਸ਼ਾਹ। ਕਹਿੰਦਾ ਮੇਰਾ ਸੱਜਣ ਤਾਂ ਸੱਚਾ ਪਾਤਸ਼ਾਹ ਹੈ, ਪਾਤਸ਼ਾਹ।
ਸਾਹ ਜਿਹੜੇ ਸਾਡੇ ਵਿੱਚ ਚੱਲਦੇ ਆ, ਇਹਨਾਂ ਦਾ ਰਾਜਾ। ਇੱਕ ਹੁੰਦਾ ਲੋਕਾਂ ਦਾ ਰਾਜਾ, ਇੱਕ ਹੁੰਦਾ ਸਾਡੇ ਸੁਵਾਸਾਂ ਦਾ ਰਾਜਾ। ਪਾਤਸ਼ਾਹ, ਸਾਹ ਜਿਹੜਾ ਵਿੱਚ ਚੱਲਦਾ ਸਾਡੇ, ਇਹਨਾਂ ਦਾ ਜਿਹੜਾ ਰਾਜਾ ਹੈ। ਕਹਿੰਦਾ ਮੈਂ ਤਾਂ ਭਾਈ ਆਪਣੇ ਗੁਰੂ ਤੋਂ ਬਲਿਹਾਰੇ ਜਾਂਦਾ ਹਾਂ। ਹਉ ਵਾਰਿਆ ਆਪਣੇ ਗੁਰ ਕੋ ਜਿਨ ਹਰ ਮੇਰਾ ਸੱਜਣ ਮੇਲਿਆ ਹਰ ਸੈਣੀ। ਜਿਹਨੇ ਮੇਰਾ ਸੱਜਣ ਰੱਬ ਮਿਲਾ ਦਿੱਤਾ, ਮੈਂ ਉਸ ਗੁਰੂ ਤੋਂ ਵਾਰੇ ਜਾਂਦਾ ਹਾਂ ਜਿਸ ਨੇ ਮੈਨੂੰ ਸ਼ਬਦ ਦਿੱਤਾ, ਜਿਹਨੇ ਮੈਨੂੰ ਰੱਬ ਦੇ ਨਾਲ ਜੋੜਿਆ, ਜਿਹਨੇ ਮੈਨੂੰ ਰੱਬ ਦੇ ਦਰਸ਼ਨ ਕਰਾਏ। ਸੋ ਆਓ ਆਪਾਂ ਵੀ ਲੱਭੀਏ ਇਹੋ ਜਿਹਾ ਗੁਰੂ, ਇਹੋ ਜਿਹਾ ਭਗਤ ਲੱਭੀਏ ਜਿਹੜਾ ਸਾਨੂੰ ਸ਼ਬਦ ਦੇ ਦੇਵੇ, ਰੱਬ ਦੇ ਨਾਲ ਮਿਲਾ ਦੇਵੇ। ਗੁਰਸਿੱਖੋ, ਜ਼ਿੰਦਗੀ ਲੰਘਦੀ ਜਾਂਦੀ ਹੈ, ਪਤਾ ਨਹੀਂ ਕਦੋਂ ਸੁਨੇਹਾ ਆ ਜਾਣਾ ਹੈ। ਸਭ ਤੋਂ ਵੱਡੀ ਚੀਜ਼ ਤਾਂ ਆਪਣੇ ਹੰਕਾਰ ਨੂੰ ਤੋੜੀਏ ਪਹਿਲਾਂ, ਆਪਣੇ ਮਾਣ ਨੂੰ ਖਤਮ ਕਰੀਏ, ਇਹ ਲੋਕ ਦਿਖਾਵੇ ਨੂੰ ਖਤਮ ਕਰੀਏ, ਇਹ ਵਿਰੋਧਤਾ ਨੂੰ ਖਤਮ ਕਰੀਏ, ਇਹ ਮੋਹ ਨੂੰ ਮੋਹ ਨੂੰ ਜਿਹੜਾ ਮੋਹ ਹੈ ਨਾ, ਇਹ ਸਭ ਤੋਂ ਵੱਡੀ ਬਿਮਾਰੀ ਹੈ, ਇਹ ਵੱਡਾ ਜਾਲ ਹੈ। ਇਹ ਧੀਆਂ ਪੁੱਤਾਂ ਦੇ ਮੋਹ 'ਚ ਪੈ ਕੇ ਸਾਧੂ ਸੰਤਾਂ ਦੇ ਦਰਸ਼ਨ ਨਹੀਂ ਕਰਨਾ ਚਾਹੁੰਦਾ, ਨਾ ਉਹਨਾਂ ਦੀ ਗੱਲ ਮੰਨਣਾ ਚਾਹੁੰਦਾ। ਕਿਉਂ? ਪਤਾ ਹੈ ਜੇ ਪੁੱਤ ਵਿਗੜ ਗਿਆ ਨਾ, ਧੀ ਵਿਗੜ ਗਈ, ਚੱਕ ਕੇ ਪੰਡ ਬੰਨ੍ਹ ਕੇ ਅਗਲੇ ਨੇ ਟੋਭੇ ਸੁੱਟ ਦੇਣਾ। ਐ ਮੋਹ 'ਚ ਫਸੇ ਪਏ ਆ। ਲੇਕਿਨ ਕਿੰਨੀ ਦੇਰ ਬਚਿਆ ਰਹੂੰਗਾ, ਕਿੰਨੀ ਦੇਰ ਲੁਕ ਲੁਕ ਕੇ ਕੱਢੂੰਗਾ ਇਹ ਇਹ ਜ਼ਿੰਦਗੀ ਕਿੰਨੀ ਦੇਰ ਲੁਕ ਲੁਕ ਕੇ ਕੱਢੂੰਗਾ? ਇੱਕ ਦਿਨ ਮਲੰਮੇ ਨੇ ਉਤਰ ਜਾਣਾ, ਥੱਲੋਂ ਪਿੱਤਲ ਨਿਕਲ ਆਉਣਾ, ਲੋਹਾ ਨਿਕਲ ਆਉਣਾ। ਇੱਕ ਦਿਨ ਪ੍ਰਤੱਖ ਹੋ ਜਾਣਾ ਕਿ ਤੂੰ ਕੀ ਚੀਜ਼ ਹੈ, ਅਸਲੀਅਤ ਤੇਰੀ ਕੀ ਹੈ। ਇਹ ਦਿਖਾਵੇ ਨਾਲ ਨਹੀਂ ਕੰਮ ਚੱਲਣਾ, ਕੰਮ ਤਾਂ ਅਸਲੀਅਤ ਨਾਲ ਚੱਲਣਾ। ਗੁਰਸਿੱਖੋ, ਆਓ ਆਪਾਂ ਇਸ ਅਸਲੀਅਤ ਨੂੰ ਪ੍ਰਾਪਤ ਕਰੀਏ, ਇਸ ਮਲੰਮੇ ਨੂੰ ਤਾਰੀਏ, ਇਹ ਭਾਂਡੇ ਨੂੰ ਮਾਂਜੀਏ। ਇਹ ਕਿਸ ਦੇ ਨਾਲ ਭਾਂਡਾ ਮਾਂਜਿਆ ਜਾਂਦਾ? ਇਹ ਸ਼ਬਦ ਦੇ ਨਾਲ ਮਾਂਜਿਆ ਜਾਂਦਾ, ਇਹ ਸ਼ੁੱਧ ਹੋ ਜਾਂਦਾ। ਬਚਨ ਕਰਦੇ ਹਨ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਗੁਰ ਸੇਵਾ ਤੇ ਸੁਖ ਉਪਜੇ ਫਿਰ ਦੁੱਖ ਨਾ ਲੱਗੇ ਆਏ। ਸ਼ਬਦ ਦੀ ਸੇਵਾ ਦੇ ਨਾਲ ਕੋਈ ਦੁੱਖ ਨਹੀਂ ਲੱਗਦਾ, ਜੰਮਣ ਮਰਨ ਵੀ ਖਤਮ ਹੋ ਜਾਂਦਾ। ਸੋ ਸਤਸੰਗ ਜੀ ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।